ਪਹਿਲਾਂ ਵਾਲਮੀਕ ਜੀ ਦੀ ਜੈ ਬੋਲਿਆ ਕਰੋ, ਨਾਅਰਾ ਬਦਲ ਦਿਓ। ਐਵੇਂ ਸ਼ਕਤੀ ਸ਼ਕਤੀ ਕਹਿ ਕੇ, ਸ਼ਕਤੀ ਹੈ ਹੀ ਨਹੀਂ ਸਾਡੇ ਕੋਲ। ਬੇਇੱਜ਼ਤੀ ਹਰ ਜਗ੍ਹਾ ਕਰਨ ਡਏ ਆ, 5 ਫੁੱਟ ਤੇ ਬੇਇੱਜ਼ਤੀ ਕਰਨ ਡਏ ਆ। ਜੈ ਵਾਲਮੀਕੀ।
ਵਾਲਮੀਕੀ ਸ਼ਕਤੀ।
ਨਹੀਂ ਨਹੀਂ, ਸ਼ਕਤੀ ਸ਼ੁਕਤੀ ਹੈ ਨਹੀਂ ਅਜੇ ਤੁਹਾਡੇ ਕੋਲ। ਪਹਿਲਾਂ ਹੀ ਜਲੂਸ ਕੱਢ ਲੈਂਦੇ। ਪਹਿਲਾਂ ਸ਼ਕਤੀ ਹਾਸਲ ਕਰੋ, ਫੇਰ ਕਿਉਂ ਵਾਲਮੀਕੀ ਦਾ ਜੈ ਬੋਲਿਆ ਕਰੋ। ਸ਼ਕਤੀ ਕਿਹੜੀ ਹੈ ਤੁਹਾਡੇ ਕੋਲ? ਕਿੰਨੇ ਐਮਐਲਏ ਆ, ਕਿੰਨੇ ਮਿਨਿਸਟਰ ਆ, ਕਿੰਨੇ ਡੀਸੀ ਆ, ਕਿੰਨੇ ਐਮਐਲਏ? ਤਾਂ ਹੁਣ ਪਹਿਲਾਂ ਸ਼ਕਤੀ ਕੱਲ ਕਰੋ। ਪਹਿਲਾਂ ਵਾਲਮੀਕ ਜੀ ਦੀ ਜੈ ਬੋਲਿਆ ਕਰੋ, ਨਾਅਰਾ ਬਦਲ ਦਿਓ। ਐਵੇਂ ਸ਼ਕਤੀ ਸ਼ਕਤੀ ਕਹਿ ਕੇ, ਸ਼ਕਤੀ ਹੈ ਹੀ ਨਹੀਂ ਸਾਡੇ ਕੋਲ। ਬੇਇੱਜ਼ਤੀ ਹਰ ਜਗ੍ਹਾ ਕਰਨ ਡਏ ਆ, 5 ਫੁੱਟ ਤੇ ਬੇਇੱਜ਼ਤੀ ਕਰਨ ਡਏ ਆ। ਇਸ ਕਰਕੇ ਵਾਲਮੀਕ ਦੀ ਜੈ, ਬਾਬਾ ਜੀਵਨ ਸਿੰਘ ਦੀ ਜੈ ਬੋਲਿਆ ਕਰੋ, ਬਾਜਾਂ ਵਾਲੇ ਬਾਪੂ ਦੀ ਜੈ। ਬੈਠੋ ਬਾਬਾ ਜੀ, ਜੀ ਆਇਆਂ ਨੂੰ। ਇਹਨਾਂ ਨੂੰ ਸਮਝਾਓ ਕੁਛ, ਆਉਂਦੇ ਵਕਤ ਪਾ ਦਿੰਦੇ ਆ। ਨਹੀਂ ਨਹੀਂ ਬਾਬਾ ਜੀ, ਇਹ ਨਹੀਂ ਗੱਲ। ਸ਼ਕਤੀ ਪਹਿਲਾਂ ਹਾਸਲ ਕਰੋ, ਫੇਰ ਕਹੋ। ਕਾਹਦੀ ਸ਼ਕਤੀ? ਰੋਟੀ ਸਾਨੂੰ ਲੱਭਦੀ ਨਹੀਂ।